ਸਰ, ਜਿਹੜੀ ਇਹ ਖਬਰ ਆ ਕਿ ਜਿਹੜਾ SCAM ਚੱਲ ਰਿਹਾ ਇਹ ਵੀ ਗੱਡੀਆਂ ਇੱਕ ਜਗ੍ਹਾ ਰੈਂਟ ਤੋਂ ਲੈ ਕੇ ਅੱਗੇ ਵੇਚ ਦੇਣੀਆਂ, ਇਹ ਕਿਵੇਂ ਆਉਂਦਾ ਸਾਹਮਣੇ?
ਤੇ ਉਹ ਜਿਹੜਾ ਸੀਗਾ ਹਰਵਿੰਦਰ ਸੰਧੂ, ਇਹਨਾਂ ਦੇ ਟੱਚ 'ਚ ਆਇਆ ਤੇ ਇਹਨਾਂ ਤੋਂ ਤਕਰੀਬਨ ਤੇਰਾਂ ਚੌਦਾਂ ਗੱਡੀਆਂ ਲੈ ਗਿਆ ਰੈਂਟ ਦੇ ਲਈ। ਦੋ ਫੋਰਚੂਨਰ, ਤਿੰਨ ਥਾਰ ਗੱ- ਥਾਰ ਰੌਕਸ, ਦੋ ਸਕੋਰਪੀਓ, ਇੱਕ ਆਈ ਟਵੰਟੀ ਗੱਡੀ ਅਸੀਂ ਇੱਥੇ ਬਰਾਮਦ ਕਰ ਚੁੱਕੇ ਹਾਂ।
ਕਿੰਨੇ ਕੁ ਹੋਰ ਦੋਸ਼ੀ, ਕਿਹੜੇ ਕਿਹੜੇ ਚਿਹਰੇ ਸਾਹਮਣੇ ਆ ਸਕਦੇ ਤੇ ਕਿੰਨੀਆਂ ਕੁ ਗੱਡੀਆਂ ਦਾ SCAM ਹੋ ਸਕਦਾ ਇਹ?
ਦੋ ਜ਼ਿਲ੍ਹਿਆਂ ਦੀ ਹੋਰ ਸਾਨੂੰ ਪੁਲਿਸ ਨੇ ਕੰਟੈਕਟ ਕੀਤਾ। ਜੇ ਅਸੀਂ ਕੁੱਲ ਮਿਲਾ ਕੇ ਜੇ ਅਸੀਂ ਮੋਟਾ ਮੋਟਾ ਅਸੀਂ ਹਿਸਾਬ ਲਾਈਏ ਤਾਂ ਤਕਰੀਬਨ
ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਰੈਂਟ ਤੇ ਲੈ ਕੇ ਪੇਪਰ ਤਾਂ ਸਾਰੇ ਕਲੀਅਰ ਨਹੀਂ ਹੁੰਦੇ, ਹਨਾ, ਤਾਂ ਉਹਦੇ ਪੇਪਰ ਵੀ ਕੋਈ ਬਰਾਮਦ ਹੋਇਆ ਕੁਛ?
ਤੇ ਉਸੇ ਤਸਦੀਕ ਕਰ ਰਹੇ ਹਾਂ ਨਾ, ਕਿਉਂਕਿ ਨੰਬਰ ਇਹਨਾਂ ਤੇ ਸੇਮ ਸੇਮ ਹੀ ਲੱਗੇ ਹੋਏ ਸੀਗੇ ਪਹਿਲਾਂ ਵਾਲੀ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਮਹਿਕਦੀਪ ਸਿੰਘ। ਇੱਕ ਖਬਰ ਸਾਹਮਣੇ ਆਉਂਦੀ ਹੈ ਜਿੱਥੇ ਕਿ ਰੈਂਟਲ ਗੱਡੀਆਂ ਨੂੰ ਰੈਂਟ ਉੱਤੇ ਲੈ ਕੇ ਅੱਗੇ ਵੇਚ ਦਿੱਤਾ ਜਾਂਦਾ ਹੈ। ਇਹ ਬਹੁਤ ਵੱਡਾ SCAM ਚੱਲ ਰਿਹਾ। ਡੀਐਸਪੀ ਜ਼ੀਰਕਪੁਰ ਕੋਲ ਪਹੁੰਚੇ ਹਾਂ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਇਹ ਖਬਰ ਆ ਕਿ ਜਿਹੜਾ SCAM ਚੱਲ ਰਿਹਾ ਇਹ ਵੀ ਗੱਡੀਆਂ ਇੱਕ ਜਗ੍ਹਾ ਰੈਂਟ ਤੋਂ ਲੈ ਕੇ ਅੱਗੇ ਵੇਚ ਦੇਣੀਆਂ, ਇਹ ਕਿਵੇਂ ਆਉਂਦਾ ਸਾਹਮਣੇ?
ਸਾਡੇ ਕੋਲ ਇੱਕ ਮਹੇਸ਼ ਕੁਮਾਰ ਨਾਮ ਦਾ ਵਿਅਕਤੀ ਜਿਹੜਾ ਛਿਆਲੀ ਸੈਕਟਰ ਚੰਡੀਗੜ੍ਹ ਦਾ ਰਹਿਣ ਵਾਲਾ ਸੀ, ਉਹ ਸਾਡੇ ਕੋਲ ਆਏ ਸੀਗੇ। ਉਹਨਾਂ ਨੇ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਨੇ ਕੁਛ ਇੱਕ ਆਪਣੀਆਂ ਉਹਨਾਂ ਨੇ ਤੇਰਾਂ ਚੌਦਾਂ ਦੇ ਕਰੀਬ ਗੱਡੀਆਂ, ਇੱਕ ਹਰਵਿੰਦਰ ਸਿੰਘ ਸੰਧੂ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਖਰੜ ਦਾ ਰਹਿਣ ਵਾਲਾ ਸੀਗਾ। ਇਹ ਜਿਹੜਾ ਮੁਦਈ ਸੀਗਾ ਮਹੇਸ਼ ਕੁਮਾਰ, ਇਹ ਵੀ ਗੱਡੀਆਂ ਸੈਲਫ ਡਰਾਈਵਿੰਗ ਅੱਜ ਕੱਲ੍ਹ ਕਨਸੈਪਟ ਚੱਲ ਰਿਹਾ, ਉਹ ਰੈਂਟ 'ਤੇ ਦਿੰਦਾ ਸੀ ਗੱਡੀਆਂ। ਅਤੇ ਉਹ ਜਿਹੜਾ ਸੀਗਾ ਹਰਵਿੰਦਰ ਸੰਧੂ ਇਹਨਾਂ ਦੇ ਟੱਚ 'ਚ ਆਇਆ ਅਤੇ ਇਹਨਾਂ ਤੋਂ ਤਕਰੀਬਨ ਤੇਰਾਂ ਚੌਦਾਂ ਗੱਡੀਆਂ ਲੈ ਗਿਆ ਰੈਂਟ ਦੇ ਲਈ। ਕੁਛ ਕੁ ਮਹੀਨਾ ਡੇਢ ਮਹੀਨਾ ਤਾਂ ਇਹਨਾਂ ਨੂੰ ਰੈਂਟ ਦਿੰਦਾ ਰਿਹਾ। ਉਸ ਤੋਂ ਬਾਅਦ ਉਸਨੇ ਕੀ ਕੀਤੀਆਂ, ਸਾਰੀ ਦੀਆਂ ਸਾਰੀਆਂ ਗੱਡੀਆਂ ਉੱਥੇ ਨੂੰਹ ਦੇ ਵਿੱਚ, ਨੂੰਹ ਹਰਿਆਣੇ ਦੇ ਵਿੱਚ ਇਹਨਾਂ ਨੇ ਸਾਰੀਆਂ ਗੱਡੀਆਂ ਉਹਨਾਂ ਦੀਆਂ ਵੇਚਤੀਆਂ। ਅਤੇ ਉਸੇ ਤਹਿਤ ਅਸੀਂ ਜਦ ਅਸੀਂ ਮੁਕੱਦਮਾ ਦਰਜ ਕਰ ਲਿਆ ਸੀ ਤਿੰਨ ਸੌ ਪਝੱਤਰ ਨੰਬਰ ਪੰਜ ਅੱਠ ਪੱਚੀ ਨੂੰ ਥਾਣਾ ਜ਼ੀਰਕਪੁਰ ਦੇ ਵਿੱਚ। ਉਸੇ ਜਦ ਮੁਕੱਦਮੇ ਤਫਤੀਸ਼ ਅੱਗੇ ਅਸੀਂ ਡੂੰਘਾਈ ਨਾਲ ਕੀਤੀ, ਸਾਡੇ inspector Malkit Singh incharge anti narcotic cell Mohali ਅਤੇ ਨਾਲ ਜਿਹੜੇ ਸਾਡੇ ਇੰਸਪੈਕਟਰ ਸਤਿੰਦਰ ਸਿੰਘ ਐਸਐਚਓ ਜ਼ੀਰਕਪੁਰ ਦੀ ਟੀਮ ਨੇ ਬੜੇ ਹੀ ਮਤਲਬ ਕਿ ਮਿਹਨਤ ਕਰਦੇ ਹੋਏ ਇਸੇ ਜਿਹੜੇ ਇਸ ਦੇ ਵਿੱਚ ਸੀਗੀਆਂ ਅੱਠ ਗੱਡੀਆਂ, ਦੋ ਫੋਰਚੂਨਰ, ਤਿੰਨ ਥਾਰ ਗੱ- ਥਾਰ ਰੌਕਸ, ਦੋ ਸਕੋਰਪੀਓ, ਇੱਕ ਆਈ ਟਵੰਟੀ ਗੱਡੀ ਅਸੀਂ ਇੱਥੇ ਬਰਾਮਦ ਕਰ ਚੁੱਕੇ ਹਾਂ। ਅਤੇ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਚਾਰ ਵਿਅਕਤੀ ਅਸੀਂ ਗ੍ਰਿਫਤਾਰ ਕਰ ਲਏ ਨੇ। ਅਤੇ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਸੱਤ ਹੋਰ ਵਿਅਕਤੀ ਵੀ ਜਿਹੜੇ ਅਸੀਂ ਨੂੰਹ ਦੇ ਹਰਿਆਣੇ ਦੇ ਰਹਿਣ ਵਾਲੇ, ਅਸੀਂ ਉਹਨਾਂ ਨੂੰ ਨਾਮਜ਼ਦ ਕਰ ਚੁੱਕੇ ਹਾਂ। ਕੁਛ ਇੱਕ ਗੱਡੀਆਂ ਹਾਲੇ ਤੱਕ ਸਾਡੀਆਂ ਰਿਕਵਰ ਕਰਨੀਆਂ ਬਾਕੀ ਰਹਿੰਦੀਆਂ ਨੇ ਅਤੇ ਕੁਛ ਕੁ ਦੋਸ਼ੀ ਵੀ ਅਸੀਂ ਅਰੈਸਟ ਕਰਨੇ ਨੇ। ਤੁਸੀਂ ਦੋਨੇ ਕੰਮ ਅਸੀਂ ਜਲਦੀ ਕਰ ਲਵਾਂਗੇ।
ਸਰ, ਤੁਹਾਡੇ ਹਿਸਾਬ ਨਾਲ ਕਿੰਨੇ ਕੁ ਹੋਰ ਦੋਸ਼ੀ, ਕਿਹੜੇ ਕਿਹੜੇ ਚਿਹਰੇ ਸਾਹਮਣੇ ਆ ਸਕਦੇ ਤੇ ਕਿੰਨੀਆਂ ਕੁ ਗੱਡੀਆਂ ਦਾ SCAM ਹੋ ਸਕਦਾ ਇਹ?
ਇਹ ਜਿਹੜਾ ਹਰਵਿੰਦਰ ਸਿੰਘ ਸੰਧੂ ਸੀ, ਜਦ ਸਾਡੇ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਸੀ, ਸਾਨੂੰ ਦੌਰਾਨੇ ਜਿਹੜੀ ਤਫਤੀਸ਼ ਹੈ ਸਾਨੂੰ ਇੱਕ ਤਾਂ ਬਟਾਲਾ ਪੁਲਿਸ ਨੇ ਕੰਟੈਕਟ ਕੀਤਾ, ਉਹਨਾਂ ਕੋਲ ਵੀ ਸਿਮਿਲਰ ਕੰਪਲੇਂਟਸ ਹੈਗੀਆਂ ਨੇ, ਅਤੇ ਇੱਕ ਦੋ ਜ਼ਿਲ੍ਹਿਆਂ ਦੀ ਹੋਰ ਸਾਨੂੰ ਪੁਲਿਸ ਨੇ ਕੰਟੈਕਟ ਕੀਤਾ।
ਜੀ।
ਜੇ ਅਸੀਂ ਕੁੱਲ ਮਿਲਾ ਕੇ ਜੇ ਅਸੀਂ ਮੋਟਾ ਮੋਟਾ ਅਸੀਂ ਹਿਸਾਬ ਲਾਈਏ ਤਾਂ ਤਕਰੀਬਨ ਪੰਜਾਹ ਸੱਠ ਦੇ ਕਰੀਬ ਗੱਡੀਆਂ ਹੈਗੀਆਂ। ਸਿਰਫ ਜਿਹੜਾ ਇਹ ਇੱਕੋ ਇਹ ਜਿਹੜਾ ਦੋਸ਼ੀ ਹੈ ਹਰਵਿੰਦਰ ਸਿੰਘ ਸੰਧੂ, Punjab ਦੇ ਵਿੱਚੋਂ ਅਲੱਗ-ਅਲੱਗ ਥਾਵਾਂ ਤੋਂ ਰੈਂਟ 'ਤੇ ਲੈ ਕੇ ਵੇਚ ਚੁੱਕਿਆ। ਬਾਕੀ ਜਦੋਂ ਤੱਕ ਸਾਡੀ ਤਫਤੀਸ਼ ਕੰਪਲੀਟ ਨਹੀਂ ਹੁੰਦੀ, ਅਸੀਂ ਤੁਹਾਨੂੰ ਐਗਜ਼ੈਕਟ ਫਿਗਰ ਨਹੀਂ ਦੱਸ ਸਕਦੇ।
ਸਰ, ਜਿਹੜੀਆਂ ਇਹ ਗੱਡੀਆਂ ਨੇ ਇਹਨਾਂ ਦੇ ਪੇਪਰਸ ਵੀ ਦੁਬਾਰਾ ਬਣੇ ਹੋਏ ਨੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਰੈਂਟ ਤੇ ਲੈ ਕੇ ਪੇਪਰਸ ਤਾਂ ਸਾਰੇ ਕਲੀਅਰ ਨਹੀਂ ਹੁੰਦੇ, ਹਨਾ, ਤਾਂ ਉਹਦੇ ਪੇਪਰ ਵੀ ਕੋਈ ਬਰਾਮਦ ਹੋਇਆ ਕੁਛ?
ਇਹ ਜਿਹੜੇ ਜਿਹੜੇ ਦੋਸ਼ੀ ਨੇ ਜੀ, ਇਹ ਤਫਤੀਸ਼ 'ਚ ਦੱਸ ਰਹੇ ਨੇ ਵੀ ਸਾਨੂੰ ਇਹਨਾਂ ਨੇ ਆਰਸੀਜ਼ ਦਿੱਤੀਆਂ ਸੀਗੀਆਂ ਜਾਲੀ ਬਣਾ ਕੇ, ਪਰ ਹਾਲੇ ਤੱਕ ਸਾਨੂੰ ਆਰਸੀ ਹਾਲੇ ਤੱਕ ਕੋਈ ਰਿਕਵਰ ਹੋਈ ਨਹੀਂ।
ਜੀ।
ਦੋ ਸਾਡੇ ਕੋਲ ਜਿਹੜੀਆਂ ਓਰੀਜਨਲ ਆਰਸੀਜ਼ ਆ, ਉਹਨਾਂ ਦੀਆਂ ਫੋਟੋ ਕਾਪੀਜ਼ ਹੈਗੀਆਂ ਨੇ ਤੇ ਉਸੇ ਤਸਦੀਕ ਕਰ ਰਹੇ ਹਾਂ, ਕਿਉਂਕਿ ਨੰਬਰ ਇਹਨਾਂ ਤੇ ਸੇਮ ਸੇਮ ਹੀ ਲੱਗੇ ਹੋਏ ਸੀਗੇ ਪਹਿਲਾਂ ਵਾਲੀ, ਤੇ ਆਰਸੀ ਕਿਸੇ ਨਾਮ ਟਰਾਂਸਫਰ ਹੋਣ ਜਾਂ ਨਾ ਹੋਣ ਸੰਬੰਧੀ ਅਸੀਂ ਇੱਕ ਵਾਰ ਰਿਕਾਰਡ ਚੈੱਕ ਕਰਵਾ ਰਹੇ ਹਾਂ। ਤੁਹਾਨੂੰ ਰਿਕਾਰਡ ਚੈੱਕ ਕਰਨ ਤੋਂ ਬਾਅਦ ਅਸੀਂ ਦੱਸ ਦੇਵਾਂਗੇ।
Thank you sir.
Thank you. ਹਾਂਜੀ, ਇੱਕ ਮਹੇਸ਼ ਕੁਮਾਰ ਨਾਮ ਦਾ ਵਿਅਕਤੀ ਜਿਹੜਾ ਸੈਕਟਰ ਛਿਆਲੀ ਚੰਡੀਗੜ੍ਹ ਦਾ ਰਹਿਣ ਵਾਲਾ ਸੀ, ਉਹਦਾ ਇੱਥੇ ਔਡਿਕ twenty eight self drive car rental ਦੇ ਨਾਮ ਤੋਂ ਇੱਕ ਇੱਥੇ ਉਹਦਾ ਕਾਰੋਬਾਰ ਸੀਗਾ ਪਟਿਆਲਾ ਰੋਡ ਤੇ ਜ਼ੀਰਕਪੁਰ ਦੇ ਵਿੱਚ ਹੀ। ਉਹਦੇ ਤੋਂ ਇੱਕ ਜਿਹੜਾ ਹਰਵਿੰਦਰ ਸਿੰਘ ਸੰਧੂ ਨਾਮ ਦਾ ਵਿਅਕਤੀ, ਜਿਹੜਾ ਕਿ ਖਰੜ ਦਾ ਰਹਿਣ ਵਾਲਾ ਸੀ, ਉਹ ਤੋਂ ਅਲੱਗ-ਅਲੱਗ ਸਮੇਂ ਦੇ ਵਿੱਚ ਤਕਰੀਬਨ ਤੇਰਾਂ ਗੱਡੀਆਂ, ਚੌਦਾਂ ਗੱਡੀਆਂ ਦੇ ਕਰੀਬ ਉਹ ਤੋਂ ਰੈਂਟ 'ਤੇ ਲੈ ਗਿਆ ਸੀ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਉਹਦਾ ਰੈਂਟ ਦੇਣਾ ਬੰਦ ਕਰਤਾ ਤੇ ਇਹ ਜਿਹੜੀਆਂ ਸਾਰੀਆਂ ਸਾਰੀਆਂ ਗੱਡੀਆਂ ਸੀਗੀਆਂ, ਉਹਨੇ ਅੱਗੇ ਇਹ ਹਰਿਆਣਾ ਦੇ ਵਿੱਚ ਅਲੱਗ-ਅਲੱਗ ਵਿਅਕਤੀਆਂ ਨੂੰ ਵੇਚਤੀਆਂ ਸੀ। ਤੇ ਉਸੇ ਦੇ ਸਬੰਧ ਦੇ ਵਿੱਚ ਅਸੀਂ ਜਦੋਂ ਸਾਡੇ ਕੋਲ ਕੰਪਲੇਂਟ ਰਿਸੀਵ ਹੋਈ ਤਾਂ ਅਸੀਂ ਤਿੰਨ ਸੌ ਪਝੱਤਰ ਨੰਬਰ ਐਫ ਆਈ ਆਰ ਦਰਜ ਕੀਤੀ ਸੀ ਪੰਜ ਅੱਠ ਪੱਚੀ ਨੂੰ ਥਾਣਾ ਜ਼ੀਰਕਪੁਰ ਦੇ ਵਿੱਚ। ਉਸੇ ਜਿਹੜੇ ਮੁਕੱਦਮੇ ਦੀ ਤਫਤੀਸ਼ ਦੇ ਤਹਿਤ ਅਸੀਂ ਚਾਰ ਵਿਅਕਤੀਆਂ, ਹਰਵਿੰਦਰ ਸਿੰਘ ਸੰਧੂ ਤੇ ਤਿੰਨ ਹੋਰ ਵਿਅਕਤੀ ਫਾਰੂਕ, ਮੁਹੰਮਦ ਤੇ ਸਾਜਿਦ, ਜਿਹੜੇ ਨੂੰਹ ਦੇ ਰਹਿਣ ਵਾਲੇ ਸੀਗੇ ਹਰਿਆਣੇ ਦੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਅਸੀਂ ਅੱਠ ਗੱਡੀਆਂ ਬਰਾਮਦ ਕਰ ਚੁੱਕੇ ਹਾਂ। ਦੋ ਫੋਰਚੂਨਰ ਗੱਡੀਆਂ ਨੇ ਜੀ, ਤਿੰਨ ਥਾਰ ਗੱਡੀਆਂ, ਦੋ ਸਕੋਰਪੀਓ ਤੇ ਇੱਕ ਆਈ ਟਵੰਟੀ ਗੱਡੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ, ਇਹ ਜਿਹੜੇ ਚਾਰ ਵਿਅਕਤੀਆਂ ਦੇ ਗ੍ਰਿਫਤਾਰ ਹੋਣ ਤੋਂ ਇਲਾਵਾ ਇੱਕ ਸਹੀ ਇਹਦੇ ਵਿੱਚ ਇਸ ਮੁਕੱਦਮੇ ਵਿੱਚ ਅਸੀਂ ਸੱਤ ਵਿਅਕਤੀ ਹੋਰ ਵੀ ਜਿਹੜੇ ਨਾਮਜ਼ਦ ਕੀਤੇ ਆ ਤੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਰ ਰਹੇ ਹਾਂ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਕੁਛ ਇੱਕ ਗੱਡੀਆਂ ਜਿਹੜੀਆਂ ਕਿ ਮੁਦਈ ਜਿਹੜਾ ਮੁਕੱਦਮਾ ਸੀਗਾ ਉਹਨਾਂ ਵੱਲੋਂ ਜਦੋਂ ਦੱਸਿਆ ਗਿਆ ਸੀਗਾ, ਉਹ ਹਜੇ ਤੱਕ ਕੁਛ ਗੱਡੀਆਂ ਵੀ ਸਾਡੇ ਵੱਲੋਂ ਰਿਕਵਰ ਕਰਾਉਣੀਆਂ ਬਾਕੀ ਨੇ, ਉਹ ਵੀ ਅਸੀਂ ਜਲਦੀ ਕਰਾ ਲਵਾਂਗੇ।
ਜਿਹੜੇ ਸਰ ਚਾਰ ਦੋਸ਼ੀ ਪਕੜੇ ਆ, ਉਹਦਾ ਕੀ ਪ੍ਰੋਫਾਈਲ ਕੀ ਹੈ, ਬੈਕਗ੍ਰਾਉਂਡ ਕੀ ਹੈ, ਕ੍ਰਿਮੀਨਲ ਹੈ, ਕਿਵੇਂ ਹੈ?
ਜਿਹੜਾ ਹਰਵਿੰਦਰ ਸਿੰਘ ਸੰਧੂ ਸੀਗਾ, ਜਿਹੜਾ ਇਨੀਸ਼ੀਅਲੀ ਇਹਨਾਂ ਨਾਲ ਕੰਟੈਕਟ ਕਰਦਾ ਸੀਗਾ ਗੱਡੀਆਂ ਲੈਣ ਵਾਸਤੇ, ਉਹ ਇੱਕ ਗਰੋਹ ਦਾ ਸਰਗਨਾ ਸੀਗਾ। ਉਹ ਇੱਥੋਂ ਗੱਡੀਆਂ Punjab ਦੇ ਵਿੱਚੋਂ, ਇਹ ਜਦੋਂ ਹੁਣ ਤਫਤੀਸ਼ ਦੇ ਵਿੱਚ ਹੀ ਸਾਡੇ ਸਾਹਮਣੇ ਆਇਆ, ਇਹ ਇਕੱਲਾ ਇੱਕ ਇਹੀ ਵਿਅਕਤੀ ਨਹੀਂ ਸੀ ਜਿਹਤੋਂ ਉਹਨੇ ਇਸ ਤਰ੍ਹਾਂ ਲੈ ਕੇ ਗੱਡੀਆਂ ਰੈਂਟ 'ਤੇ ਲੈ ਕੇ ਵੇਚੀਆਂ ਸੀਗੀਆਂ। ਬਟਾਲਾ ਪੁਲਿਸ ਨੇ ਵੀ ਸਾਡੇ ਨਾਲ ਕੰਟੈਕਟ ਕੀਤਾ ਤੇ ਇੱਕ ਹੋਰ ਵੀ ਜ਼ਿਲ੍ਹੇ ਦੀ ਪੁਲਿਸ ਨੇ ਸਾਡੇ ਨਾਲ ਕੰਟੈਕਟ ਕੀਤਾ। ਜੋ ਹੁਣ ਤੱਕ ਸਾਨੂੰ ਸਮਝ ਲੱਗੀ ਹੈ, ਤਕਰੀਬਨ ਪੰਜਾਹ ਸੱਠ ਦੇ ਕਰੀਬ ਇਹ ਲਗਜ਼ਰੀ ਗੱਡੀਆਂ ਸੀ ਜਿਹੜੀਆਂ ਇਹ ਰੈਂਟ 'ਤੇ ਲੈ ਕੇ ਵੇਚ ਚੁੱਕਿਆ। ਜਿਹੜਾ ਹਰਵਿੰਦਰ ਸਿੰਘ ਸੰਧੂ ਹੈ, ਇਹ ਅੱਗੇ ਗੱਡੀਆਂ ਨੂੰਹ ਦੇ ਏਰੀਏ ਦੇ ਵਿੱਚ ਜ਼ਿਆਦਾਤਰ ਵੇਚਦਾ ਸੀਗਾ। ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੋਕਾਂ ਦਾ ਕਾਰੋਬਾਰ ਹੈ, ਜਿਹੜਾ ਵਿਆਹਾਂ ਦੇ ਵਿੱਚ ਗੱਡੀਆਂ ਪ੍ਰੋਵਾਈਡ ਕਰਦੇ ਨੇ for rental purpose on marriages, ਉਹ ਉਹਨਾਂ ਦਾ ਜ਼ਿਆਦਾ ਕਾਰੋਬਾਰ ਆ, ਉਹਨਾਂ ਨੂੰ ਅੱਗੇ ਦੇ ਦਿੰਦਾ ਸੀਗਾ ਅੱਧੇ ਰੇਟ 'ਤੇ। ਜਿਸ ਤਰ੍ਹਾਂ ਮੰਨ ਲਓ ਫੋਰ ਫੋਰਚੂਨਰ ਗੱਡੀ ਹੈ, ਜਾਂ ਚੱਲ ਪੈਂਤੀ ਚਾਲੀ ਲੱਖ ਦੀ ਗੱਡੀ ਹੈ, ਤਾਂ ਉੱਥੇ ਉਹਨਾਂ ਨੂੰ ਬਾਰਾਂ ਤੇਰਾਂ ਪੰਦਰਾਂ ਲੱਖ ਦੀ ਵੇਚ ਦਿੰਦਾ ਸੀਗਾ। ਸੋ ਇਹਨਾਂ
ਕੋਈ ਡਾਕੂਮੈਂਟ ਵੀ ਬਣਾਉਂਦਾ ਸੀਗਾ ਇਹਦੇ?
ਇਹ ਡਾਕੂਮੈਂਟ ਫੋਰਜਰੀ ਦੇ ਅਸੀਂ ਤਫਤੀਸ਼ ਕਰਦੇ ਪਏ ਹਾਂ, ਹਾਲੇ ਤੱਕ ਸਾਨੂੰ ਕੋਈ ਡਾਕੂਮੈਂਟ ਨਹੀਂ ਮਿਲਿਆ, because ਉਹਨਾਂ ਗੱਡੀਆਂ ਜਿੰਨੀਆਂ ਵੀ ਅਸੀਂ ਰਿਕਵਰ ਕੀਤੀਆਂ, ਉਹਨਾਂ ਵਿੱਚੋਂ ਸਾਨੂੰ ਕਿਤੋਂ ਵੀ ਆਰ ਸੀ ਨਹੀਂ ਰਿਸੀਵ ਹੋਈ। ਜਿਹੜੀ ਓਰੀਜਨਲ ਆਰ ਸੀ ਸੀ ਗੱਡੀਆਂ ਦੀ, ਉਹ ਸਾਡੇ ਕੋਲ ਹੈ ਹੈਗੀਆਂ ਨੇ ਉਹਦੀਆਂ ਕਾਪੀਜ਼, ਬਟ ਅਸੀਂ ਦੇਖਦੇ ਪਏ ਹਾਂ ਜਿਨ੍ਹਾਂ ਜਿਨ੍ਹਾਂ ਨੇ ਖਰੀਦੀਆਂ ਸੀਗੀਆਂ ਉਹਨਾਂ ਤੋਂ ਉਹਨਾਂ ਕੋਲ ਹਾਲੇ ਤੱਕ ਸਾਨੂੰ ਰਿਸੀਵ ਜਿਹੜੇ ਅਸੀਂ ਬਰਾਮਦ ਕਰਨੀ ਬਾਕੀ ਹਾਲੇ ਤੱਕ।